ਮਹਾਨ ਸ਼ਹਾਦਤ ਦੇ ਪੁੰਜ ਸਾਰੇ ਕੂਕਾ ਨਾਮਧਾਰੀ ਯੋਧਿਆਂ ਨੂੰ ਜਦੋਂ ਨਤਮਸਤਕ ਕਰਨ ਲੱਗਦੇ ਆ ਤੇ ਮੈਂ ਸਮਝਦਾ ਕਿ ਉਹਨਾਂ ਦੀ ਸ਼ਹਾਦਤ ਦਾ ਵਰਣਨ ਕਰਨ ਲੱਗਿਆਂ ਸ਼ਬਦ ਮੁੱਕ ਸਕਦੇ ਨੇ, ਸਮਾਂ ਮੁੱਕ ਸਕਦਾ ਹੈ, ਪਰ ਉਹਨਾਂ ਦਾ ਵਰਣਨ ਹੈ ਜਿਹੜਾ ਉਹ ਨਹੀਂ ਪੂਰਾ ਹੋ ਸਕਦਾ। ਇਹੋ ਜਿਹੀ ਜਿਸ ਪਵਿੱਤਰ ਧਰਤੀ ਦੇ ਉੱਪਰ ਖੜ੍ਹੇ ਆ ਆਪਾਂ ਕਿ ਜਿੱਥੇ ਸ਼ਹਾਦਤ ਪਾਉਣ ਦੇ ਲਈ ਆਪਦਾ ਨਿੱਜੀ ਹਿੱਤ ਕੋਈ ਨਹੀਂ ਸੀ, ਸਿਰਫ ਦੇਸ਼, ਕੌਮ, ਗਊ ਗਰੀਬ ਦੀ ਰੱਖਿਆ ਦੇ ਲਈ, ਉਹਨਾਂ ਦੇ ਹੱਕਾਂ ਦੇ ਲਈ ਆਪਦਾ ਜੀਵਨ, ਆਪਦੀ ਜ਼ਿੰਦਗੀ ਕੁਰਬਾਨ ਕਰਨ ਦੇ ਲਈ ਇੱਕ ਦੂਏ ਤੋਂ ਮੂਹਰੇ ਹੋ ਕੇ ਜਿਸ ਤਰੀਕੇ ਦੇ ਨਾਲ ਸ਼ਹਾਦਤਾਂ ਪ੍ਰਾਪਤ ਕੀਤੀਆਂ ਉਹਨਾਂ ਮਹਾਨ 66 ਯੋਧਿਆਂ ਨੇ, ਹੋਰ ਵੀ ਬਹੁਤ ਸੀਗੇ, ਪਰ ਇਹ ਪਵਿੱਤਰ ਧਰਤੀ ਹੈ ਜਿਹੜੀ ਇਹ ਅੱਜ ਇਹ ਦੇਖੋ ਕਿ ਤਕਰੀਬਨ ਡੇਢ ਸਦੀ ਤੋਂ ਵੀ ਵੱਧ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਹੋ ਸਕਦਾ ਉਸ ਸਮੇਂ ਅੰਗਰੇਜ਼ਾਂ ਨੇ ਸੋਚਿਆ ਹੋਵੇ ਕਿ ਜੇ ਇਹਨਾਂ ਨੂੰ ਖਤਮ ਕਰ ਦਾਂਗੇ, ਜੇ ਇਹਨਾਂ ਨੂੰ ਮਾਰ ਮੁਕਾਵਾਂਗੇ, ਜੇ ਇਹਨਾਂ ਨੂੰ ਤੋਪਾਂ ਦੇ ਖੜ੍ਹੇ ਕਰਕੇ ਉਡਾ ਦਿਆਂਗੇ ਤੇ ਸ਼ਾਇਦ ਇਹ ਖਤਮ ਹੋ ਜਾਣਗੇ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਸੀਗਾ ਕਿ ਜਿੰਨਾ ਖਤਮ ਕਰਨਗੇ, ਜਿੰਨਾ ਜ਼ੁਲਮ ਕਰਨਗੇ, ਓਨਾ ਹੀ ਉਹਨਾਂ ਦੀ ਯਾਦ, ਓਨੀ ਹੀ ਉਹਨਾਂ ਦੀ ਸ਼ਹਾਦਤ ਨੂੰ ਸਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਤਮਸਤਕ ਨੇ ਜਿਹੜੇ ਉਹ ਲੱਖਾਂ ਲੋਕ ਹੁੰਦੇ ਰਹਿਣਗੇ। ਸੋ ਮੈਂ ਬੇਨਤੀ ਕਰੂੰਗਾ ਸੂਬਾ ਜੀ ਨੂੰ ਕਿ ਜੋ ਵੀ ਹੁਕਮ ਹੋਵੇ, ਅਸੀਂ ਤੁਹਾਡੇ ਹਾਂ, ਸਰਕਾਰ ਤੁਹਾਡੀ ਹੈ, ਜੋ ਵੀ ਕੋਈ ਹੁਕਮ ਤੁਸੀਂ ਲਗਾਓਗੇ ਉਹ ਖਿੜੇ ਮੱਥੇ ਸਰਕਾਰ ਨੂੰ ਪ੍ਰਵਾਨ ਹੋਏਗਾ ਔਰ ਅੱਧੇ ਬੋਲ ਦੇ ਉੱਪਰ ਤੁਹਾਡੇ ਜਿਹੜੇ ਹੁਕਮ ਨੇ ਉਹ ਪੁਗਾਏ ਜਾਣਗੇ, ਉਹ ਪੂਰੇ ਕੀਤੇ ਜਾਣਗੇ।